ਸਤਿ ਸ਼੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ sandhu badarpuria dairy farming ਦੇ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਹੈ ਤੁਹਾਡੇ ਗਾੜੀ ਕਿ ਆਪਣੀ ਤਸੱਲੀ ਕਰਕੇ ਖਰੀਦਦਾਰੀ ਕਰਿਆ ਕਰੋ, ਕੋਈ ਵੀ ਜਿਹੜੀ ਪਿੱਛੇ ਲਾਮੇ ਵਾਲੀ ਗੱਲ ਨਾ ਰਹਿ ਜੇ। ਅੱਜ ਦੀ ਸੱਜਣੋ ਵਿਜ਼ਿਟ ਪਿੰਡ ਖੇਮਕਰਨ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਤੇ ਤਹਿਸੀਲ ਇਹਨੂੰ ਆ ਗਈ ਪੱਟੀ। ਸ਼ਾਹ ਕੋਲ ਪਹੁੰਚੇ ਆ, ਦੋ ਨਾਗ ਵਿਖਾਉਣ ਲੱਗੇ ਤੁਹਾਨੂੰ, ਵਧੇਰੇ ਜਾਣਕਾਰੀ ਲੈਣ ਲੱਗੇ ਆ, ਤੁਹਾਡੇ ਨਾਲ ਕਰਾਂਗੇ ਸਾਂਝੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਜੁੜੇ ਰਹੋ ਐਂਡ ਤੱਕ ਜੀ। ਸ਼ਾਹ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਬਾ ਜੀ, ਆਇਆਂ ਨੂੰ ਜੀ।
ਧੰਨਵਾਦ ਜੀ, ਹੋਰ ਸੁਣਾਓ ਕਾਇਮ ਸੇ ਤਾਂ ਠੀਕ ਆ?
ਚੜ੍ਹਦੀ ਕਲਾ, ਵਧੀਆ ਵਧੀਆ ਜੀ।
ਹਾਂ, ਦੋ ਨਾਗ ਹੀ ਹੈ।
ਹਾਂਜੀ, ਦੋ ਹੀ ਪਾਉਣੇ।
ਠੀਕ ਆ ਜੀ, ਤੇ ਐਡਰੈਸ ਕਰੀਏ ਨੋਟ?
ਪਿੰਡ ਆਪਣਾ ਖੇਮਕਰਨ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਹਾਂ, ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਆਪਣਾ ਇਕਿਆਸੀ ਛਿਆਨਵੇਂ ਨੱਬੇ ਇੱਕੀ ਵੀਹ।
ਹਾਂਜੀ, ਠੀਕ ਆ। ਤੇ ਕਿੰਨਾ ਬੈਡ ਕੋਲ ਦੁੱਧ ਜੀ?
ਇਸ ਟਾਈਮ ਬਾਬਾ ਜੀ ਨੇ ਮੈਲਾ ਨਹੀਂ ਜੇ ਮਾਰਿਆ, ਅਜੇ ਮੈਲਾ ਮਾਰਨਾ ਜੇ, ਸੱਤ ਅੱਠ ਦਿਨ ਹੋ ਗਏ ਹੋਣਗੇ ਸੂਈ ਨੂੰ, ਦਸ ਬਾਰਾਂ ਦਿਨ ਹੀ ਮੈਲਾ ਮਾਰਦਾ।
ਮਾਰਨਾ ਜੀ। ਹਾਂ ਹਾਂ ਹਾਂ,
ਚੌਦਾਂ ਕਿੱਲੋ ਜਿਹੜਾ ਦੁੱਧ ਕਿੱਲੋ ਬੌਲਾ ਕਿੱਲੋ ਇਸ ਵੇਲੇ।
ਆ ਕੱਚਾ ਦੁੱਧ ਗਿਣ ਲਓ, ਬੌਲਾ ਗਿਣ ਲਓ, ਜੋ ਮਰਜ਼ੀ।
ਹਾਂਜੀ ਹਾਂਜੀ, ਚੌਦਾਂ ਕਿੱਲੋ ਜੇ।
ਹਾਂ, ਕੱਚਾ ਦੁੱਧ ਹੀ ਗਿਣ ਲੈਣਾ ਚੌਦਾਂ ਕਿਲੋ ਦੇ ਐਡ ਗਿਆ, ਫਿਰ ਮੈਲਾ ਮੂਲਾ ਮਾਰ ਕੇ ਕੋਈ ਦੋ ਕਿਲੋ ਖੰਡ ਦੇ
ਹਾਂਜੀ ਹਾਂਜੀ ਹਾਂਜੀ, ਦੋ ਤਿੰਨ ਕਿਲੋ ਦਾ ਡੰਗਰ ਵਧ ਹੀ ਜਾਂਦਾ।
ਵੱਧ ਜਾਂਦਾ ਨਾ।
ਹਾਂ,
ਕੋਈ ਸੱਚਾਈ ਦਾ ਮੁੱਲ ਪਾਵੇ ਚਾਹੇ ਭਾਵੇਂ ਕੋਈ ਨਾ ਪਾਵੇ।
ਮੇਰੇ ਲੋ ਤੋਲਣ, ਮੇਰੇ ਲੋ ਮਿਲਣ, ਮੇਰੇ ਲੋ ਕੁੱਪੀਆਂ ਨਾਲ ਮਿਲਣ,
ਹਾਂ, ਅੱਛਾ, ਵਾਹ ਵਾਹ।
ਜਿੰਨਾ ਹੈਗਾ ਉਨਾ ਹੀ ਆ।
ਚਲੋ ਤੋਰ ਗਏ ਜੀ ਕਰਮਾਂ ਵਾਲੀ ਨੂੰ।
ਹਾਂਜੀ, ਤੋਂ
ਲਓ ਜੀ, ਵਿਖਾਉਣ ਲੱਗਿਆ ਤੁਹਾਨੂੰ ਥਣ ਥੁਣ ਬੜਾ ਚੰਗਾ ਲੱਗਾ, ਸਪੈਸ਼ਲ ਥਣ ਲੱਗਾ ਜੀ ਵੈੜ ਨੂੰ। ਲਓ ਕਿਆ ਬਾਤ ਹੈ, ਮੁੱਠੀ ਤੋਂ ਬਾਹਰ ਜਾਊਗਾ। ਚੰਗੀ ਸਪੇਸ ਆ ਥਣਾਂ ਦੇ ਵਿੱਚ, ਚੰਗਾ ਵੀ ਗੈਪ ਆ।
ਦਵਾਈ ਬਹੁਤ ਜ਼ਿਆਦਾ ਬਾਬਾ ਜੀ।
ਅੱਛਾ ਜੀ, ਠੀਕ ਹੈ।
ਹਾਂ, ਬਹੁਤ ਸਾਫ ਦਵਾਈ।
ਤੇ ਰੇਟ ਸ਼ਾਹ ਜੀ ਦਾ?
ਇੱਕ ਮਿੰਟ ਬਾਬਾ ਜੀ,
ਅੱਛਾ ਜੀ,
ਬਾਬਾ ਜੀ ਰੇਟ ਕਰਾ ਲਓ ਮੇਰੇ ਤੋਂ ਪੈਂਹਠ ਹਜ਼ਾਰ, ਰੇਟ ਕਰਾ ਲਓ ਸੱਠ ਹਜ਼ਾਰ, ਪਚਵੰਜਾ ਹਜ਼ਾਰ ਦੀ ਗਾਂ ਜਿਹੜੀ ਹਵਾਨਾ ਹੋਏਗੀ।
ਅੱਛਾ ਅੱਛਾ, ਪਚਵੰਜਾ ਦੀ।
ਹਾਂਜੀ, ਪਚਵੰਜਾ ਹਜ਼ਾਰ ਦੀ ਹੋਏਗੀ। ਮੇਰਾ ਵੀਰ ਵੱਧ ਘੱਟ ਵਾਲਾ ਕੋਈ ਫੋਨ ਨਾ ਕਰੇ। ਚਾਰ ਬੰਦੇ ਲੈਣ ਵਾਲੇ ਫੋਨ ਕਰਦੇ ਤੇ ਚਾਲੀ ਸਵਾਦ ਵਾਲੇ ਕਰਦੇ।
ਹਾਂ, <laughs> ਕੋਈ ਗੱਲ ਨਹੀਂ ਜੀ।
ਨਹੀਂ, ਆਪਾਂ ਪੈਸੇ ਮੰਗਦੇ ਓਨੇ ਹੀ ਜਿੰਨੇ ਦੀ ਚੀਜ਼ ਆ।
ਹਾਂ ਹਾਂ, ਸਹੀ ਗੱਲ ਆ, ਜਿੰਨੀ ਚੀਜ਼ ਆ।
ਹਾਂਜੀ,
ਤੇ ਧਾਰ ਇੱਕ ਇੱਕ ਲਵਾ ਦਈਏ।
ਮੈਂ ਕਹਿੰਦਾ ਬਾਬਾ ਜੀ ਧਾਰ ਗੱਲਾਂ ਹੀ ਪਰਾਂ।
ਅੱਛਾ, ਏਦਾਂ ਹੀ ਭਾਵੇਂ ਮਾਰ ਮਾਰ ਦਈਏ।
ਹਾਂ, ਲਓ ਹਲ
ਲਓ ਜੀ, ਮਾਰ ਕੇ ਵਿਖਾ ਦਿਓ ਕਰਮਾਂ ਵਾਲੀ ਦੀਆਂ। ਦੋ ਹੱਥਾਂ ਨਾਲ ਗਰਲ ਗਰਲ ਕਰਾਈਏ। ਲਓ ਜੀ, ਨਾ ਕੋਈ ਵੰਗਾ ਤੇ ਨਾ ਕੋਈ ਢੰਗਾ,
ਬਾਬਾ ਜੀ ਅਜੇ ਪਸਮੀ ਵੀ ਨਹੀਂ ਆ।
ਆਉਂਦਾ ਖੜਾਕ ਤੇ ਨਹੀਂ ਸੱਜਣੋ। ਹਾਂ, ਅਜੇ ਪਸਮੀ ਵੀ ਨਹੀਂ ਆ, ਜੇ ਪਸਮ ਆਈ ਤੇ ਥਾਨ ਹੋਰ ਹੈਂ।
ਜੇ ਪਸਮਾਈ ਤੇ ਫਿਰ ਥਾਨ ਹੋਰ ਕੱਢ ਜਾਂਦੀ ਫਮਿਆ।
ਬਸ ਮੈਂ ਪੂਰਾ ਇਹ ਤਾਂ ਐਡਾ ਐਡਾ ਥਣ ਹੋ ਜਾਂਦਾ ਬਸ ਪੂਰਾ।
ਠੀਕ ਆ, ਪਚਵੰਜਾ ਦੀ।
ਹਾਂਜੀ
ਚਲੋ ਜੀ, ਆਓ ਬੱਚਾ ਜੀ, ਇਹ ਪਚਵੰਜਾ ਹਜ਼ਾਰ ਦੀ ਮਿਲਣੀ ਜੇ।
ਹਾਂਜੀ
ਇੱਕ ਆ ਵੈੜ ਦਿਨ ਵੀਹ ਕੁ ਲੈਂਦੀ ਹੈ ਨਾ, ਵੀਹ ਪੱਚੀ।
ਬਾਬਾ ਜੀ, ਬਾਈ ਜਨਵਰੀ ਨੂੰ ਦਿਨ ਪੂਰੇ ਹੋਣੇ ਘਰ ਵਾਲਿਆਂ ਜਿਹੜੇ ਮੈਨੂੰ ਆਖੇ ਆ।
ਹਾਂ
ਹੋ ਸਕਦਾ ਇਹ ਉਤਲੇ ਦਿਨ ਲਵੇ ਜਾਂ ਨਾ ਲਵੇ, ਮੈਨੂੰ ਨਹੀਂ ਪਤਾ।
ਹੂੰ ਠੀਕ ਆ,
ਬਾਈ ਜਨਵਰੀ ਨੂੰ ਇਹਦੇ ਦਿਨ ਪੂਰੇ ਹੋਣੇ ਆ।
ਠੀਕ ਆ, ਓਕੇ।
ਹਾਂਜੀ, ਜਿਹੜੇ ਘਰ ਵਾਲਿਆਂ ਨੇ ਦੱਸੇ ਆ ਉਹ।
ਚਲੋ ਖੁੱਲ ਗਏ। ਲਓ ਜੀ, ਬਾਈ ਜਨਵਰੀ ਨੂੰ ਇਹ ਸੱਜਣੋ ਫਿਰ ਵੀਹ ਪੱਚੀ ਦਿਨ ਹੀ ਰਹਿ ਗਏ ਤੇ
ਹਾਂਜੀ, ਮਹੀਨਾ ਗਿਣ ਲਓ ਤੁਸੀਂ ਬਾਬਾ ਜੀ।
ਹਾਂ ਲਾਏ ਪਈ ਆ। ਤੇ ਰੇਟ ਵੀ ਸੱਜਣੋ ਅੱਜ ਵਾਲਾ ਤੇ ਫਿਰ ਉਦਣ ਵਾਲਾ ਰੇਟ ਵੀ ਵੇਖੋ ਕਿੰਨਾ ਫਰਕ ਹੁੰਦਾ ਰੇਟ ਦਾ ਵੀ। ਵੈੜ ਰਾਜੀ ਬਾਜੀ ਬੜੀ ਹੈ ਨਾ,
ਰਾਜੀ ਚੌਕੀ ਪੂਰੀ ਬਾਬਾ ਜੀ।
ਸ਼ਕੀਨ ਸ਼ਾਨ ਚੰਗੀ ਆ।
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂ, ਰਾਜੀ ਪੂਰੀ ਲਹੂ ਪਿੱਤ, ਹਾਂ ਲਹੂ ਪਿੱਤ ਚ ਆ। ਤੇ ਆ ਰੇਟ ਸ਼ਾਹ ਜੀ ਫਿਰ ਅੱਜ ਅੱਜ ਦਾ ਹੀ ਕਰ।
ਬਾਬਾ ਜੀ, ਅੱਜ ਦਾ ਰੇਟ ਇਹਦਾ ਜੇ ਪੈਂਤੀ ਹਜ਼ਾਰ ਦੀ ਹਾਂ ਨਾ ਹੋਣੀ ਜੇ, ਸੂਈ ਹੋਵੇ ਤੇ ਪਚਵੰਜਾ ਦੀ ਵੇਚ ਲਈਏ।
ਹਾਂ
ਹਾਂ, ਰੰਗ ਢੰਗ ਵੇਖੋ ਵੈੜ ਦਾ।
ਵਿਕ ਜਾਂਦੀ ਆ ਆ ਅੱਜ ਬਿਲਕੁਲ ਜੀ।
ਹਾਂ, ਇਹੋ ਹੀ ਦੋ ਆ।
ਇਹੋ ਦੋ, ਲਓ ਜੀ, ਦੋ ਸੱਜਣੋ ਇਹੋ ਪਸ਼ੂ ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ ਜੀ।